ਦਰਸ਼ਕਾਂ ਨੂੰ ਡਿਲੀਵਰ ਕਰ ਰਹੇ ਹੋ?
ਦੇਖੋ ਬਾਈ ਜੀ, ਕਰ ਰਹੇ ਹਾਂ ਅਸੀਂ, ਪਰ ਇਹ ਟੋਟਲੀ ਇਦਾਂ ਨਹੀਂ ਹੈ ਕਿ ਨਸ਼ਿਆਂ ਦੇ ਉੱਤੇ ਹੀ ਫਿਲਮ ਹੈ। ਕਿਤੇ ਲੋਕ ਇਹ ਸੋਚ ਲੈਣ ਕਿ ਇਸ ਫਿਲਮ ਦੇ ਵਿੱਚ ਵੀ ਨਸ਼ੈੜੀ ਦਿਖਣਗੇ, ਪਰ ਆਪਣਾ ਪ੍ਰੋਟੈਗਨਿਸਟ ਤੁਹਾਨੂੰ ਨਸ਼ਿਆਂ ਦੇ ਖਿਲਾਫ ਲੜਦਾ ਦਿਖਾਈ ਦਊਗਾ, ਨਸ਼ੈੜੀ ਨਹੀਂ ਹੈ। ਜਿਵੇਂ ਪਹਿਲੀਆਂ ਦੋ ਫਿਲਮਾਂ 'ਚ ਉਹਨਾਂ ਦੀ ਜ਼ਿੰਦਗੀ ਇਦਾਂ ਦੀ ਸੀ, ਮਿੰਟੂ ਦੀ ਉਸ ਦਲਦਲ 'ਚੋਂ ਨਿਕਲਿਆ ਸੀ, ਮੰਗਾ ਸਿੰਘ ਅੰਟਾਲ ਉਸ ਦਲਦਲ 'ਚੋਂ ਨਿਕਲਿਆ ਸੀ। ਇਹ ਜਿਹੜੀ ਫਿਲਮ ਹੈ, ਇਹ ਸਮਾਜ ਦੇ ਉੱਤੇ ਜਾਂ ਸਾਡੇ ਸਿਸਟਮ ਦੇ ਉੱਤੇ ਕਿਤੇ ਨਾ ਕਿਤੇ ਸਟਾਇਰ ਕਰਦੀ ਹੈ ਕਿ ਇਹ ਨਸ਼ਾ ਕਿਉਂ ਨਹੀਂ ਰੁਕ ਰਿਹਾ, ਐਡੀ ਕਿੰਨੀ ਕੁ ਵੱਡੀ ਚੀਜ਼ ਹੈ ਕਿ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਨਹੀਂ ਹੋ ਰਿਹਾ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੱਕ ਕਿਵੇਂ ਪਹੁੰਚ ਗਿਆ, ਕੌਣ ਲੋਕ ਨੇ ਉਹ, ਕਿਹਨਾਂ ਦੀ ਸ਼ਹਿ 'ਤੇ ਇਹ ਕੰਮ ਹੋ ਰਿਹਾ ਕਿ ਸਕੂਲਾਂ, ਯੂਨੀਵਰਸਿਟੀਆਂ, ਕਾਲਜਾਂ ਅੱਗੇ ਵੀ ਨਸ਼ੇ ਦੀਆਂ ਪੁੜੀਆਂ ਲੈ ਕੇ ਲੋਕ ਖੜ੍ਹਦੇ ਨੇ, ਸਟੂਡੈਂਟਸ ਨੂੰ ਟਾਰਗੇਟ ਕਰਦੇ ਨੇ। ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਸਿਸਟਮ, ਸਾਡੇ ਪਾਵਰਫੁੱਲ ਲੋਕ ਕਿਵੇਂ ਉਸ ਚੀਜ਼ ਨਾਲ ਤਾਰਾਂ ਜੁੜੀਆਂ ਹੋਈਆਂ ਨੇ, ਉਹ ਬਹੁਤ ਖੂਬਸੂਰਤ ਤਰੀਕੇ ਨਾਲ ਦਿਖਾਇਆ ਗਿਆ। ਜੇ ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਉਹਦੇ ਕੀ ਕੀ ਨੁਕਸਾਨ ਹੋ ਸਕਦੇ ਨੇ, ਕਿੰਨਾ ਕੁ ਤੁਹਾਨੂੰ ਡੈਮੇਜ ਕਰ ਸਕਦੇ ਆ ਉਹ ਲੋਕ। ਸੋ ਇੱਦਾਂ ਦੀ ਇੱਕ ਕਹਾਣੀ ਹੈ, ਮੈਂ ਪੂਰੀ ਕਹਾਣੀ ਨਹੀਂ ਦੱਸੂੰਗਾ, ਪਰ ਇਹ ਇੰਟਰਟੇਨਿੰਗ ਫਿਲਮ ਹੈ। ਐਕਸ਼ਨ ਇਹਦਾ ਅਸੀਂ ਰਾਅ ਐਕਸ਼ਨ ਰੱਖਿਆ ਔਰ ਸਾਡਾ ਇੱਕ ਥੋੜ੍ਹੀ ਜਿਹੀ ਇਹ ਗੱਲ ਹੈ ਕਿ ਅਸੀਂ ਇਹ ਫਿਲਮ ਫਿਲਮਾਈ ਵੀ ਜਾ ਕੇ ਜੰਗਲ ਦੇ ਵਿੱਚ ਹੈ ਜੀ, ਪਰ ਇਹ ਨਹੀਂ ਹੈ ਕਿ ਅਸੀਂ ਕਿਸੇ ਫਿਲਮ ਤੋਂ ਇੰਸਪਾਇਰਡ ਹੋ ਕੇ ਲੈ ਕੇ ਗਏ ਉੱਥੇ ਵੀ ਜਾਂ ਕੋਈ ਸਾਊਥ ਦੀ ਫਿਲਮ ਹੈ। ਇਹ ਕਹਾਣੀ ਦੀ ਡਿਮਾਂਡ ਸੀਗੀ, ਇਸ ਕਰਕੇ ਇਸ ਫਿਲਮ ਨੂੰ ਅਸੀਂ ਉੱਤਰਾਖੰਡ ਦੇ ਜੰਗਲਾਂ ਦੇ ਵਿੱਚ 60-70% ਅਸੀਂ ਇਹਦਾ ਫਿਲਮਾਂਕਣ ਉੱਥੇ ਕੀਤਾ।
ਬਾਣੀ ਮੈਮ, ਜਦੋਂ
ਇਹੀ ਕਹਿਣਾ ਕਿ ਅੱਜ ਕੱਲ੍ਹ ਜਿਹੜਾ ਸਿਨੇਮੇ ਦਾ ਦੌਰ ਹੈ ਨਾ, ਚੇਂਜ ਹੋ ਗਿਆ, ਬਦਲ ਗਿਆ ਕਾਫੀ। ਸੋ ਤੁਹਾਨੂੰ ਕੋਈ ਗਰੰਟੀ ਨਹੀਂ ਹੁੰਦੀ ਕਿਸੇ ਵੀ ਚੀਜ਼ ਦੀ ਵੀ ਤੁਸੀਂ ਫਰੈਂਚਾਈਜ਼ੀ ਵੀ ਲੈ ਕੇ ਆ ਰਹੇ ਹੋ ਜਾਂ ਫਰੈਂਚਾਈਜ਼ ਦੇ ਵਿੱਚ ਤੁਹਾਨੂੰ ਲੱਗਦਾ ਜਿਵੇਂ ਪਹਿਲੀਆਂ ਦੋ ਬਹੁਤ ਹਿੱਟ ਰਹੀਆਂ, ਵੱਡੀਆਂ ਹਿੱਟ ਸੀਗੀਆਂ, ਅਤੇ ਅਸੀਂ ਕਿਸੇ ਸਿਨੇਮੇ ਤੋਂ ਉਮੀਦ ਰੱਖਦੇ ਹਾਂ ਵੀ ਇਹਦਾ ਟ੍ਰੇਲਰ ਦੇਖਿਆ, ਟੀਜ਼ਰ ਦੇਖਿਆ, ਪਿੱਛੇ ਜੇ ਫਿਲਮਾਂ ਆਈਆਂ, ਯਾਰ ਇਹ ਬਹੁਤ ਵੱਡੀਆਂ ਹਿੱਟ ਹੋਣਗੀਆਂ, ਪਰ ਉੱਥੇ ਨਹੀਂ ਪਹੁੰਚ ਸਕੀਆਂ। ਸੋ ਮੈਨੂੰ ਲੱਗਦਾ ਸਿਨੇਮੇ ਦਾ ਉਹ ਟਾਈਮ ਕਿਤੇ ਨਾ ਕਿਤੇ ਚੇਂਜ ਹੋ ਗਿਆ ਕਿ ਤੁਸੀਂ ਕੋਈ ਸ਼ੋਰ ਹੋ ਕੇ ਨਹੀਂ ਕਹਿ ਸਕਦੇ, ਗਰੰਟੀ ਨਾਲ ਨਹੀਂ ਕਹਿ ਸਕਦੇ ਕਿ ਯਾਰ ਇਹ ਐਡਾ ਵੱਡਾ ਮਾਰਕਾ ਮਾਰੂਗੀ। ਪਰ ਸਾਡਾ ਕੰਮ ਹੈ ਇੱਕ ਚੰਗਾ ਸਿਨੇਮਾ ਲੈ ਕੇ ਆਉਣਾ ਔਰ ਇੰਟਰਟੇਨਿੰਗ ਸਿਨੇਮਾ ਲੈ ਕੇ ਆਉਣਾ, ਉਹ ਅਸੀਂ ਲੈ ਕੇ ਆ ਰਹੇ ਹਾਂ ਜੀ ਡਾਕੂਆਂ ਦਾ ਮੁੰਡਾ 3 ਦੇ ਵਿੱਚ। ਔਰ ਜਿਵੇਂ ਤੁਸੀਂ ਕਿਹਾ, ਨਰਵਸ ਇਸ ਕਰਕੇ ਆ ਕਿ ਇਹ ਟਾਈਟਲ ਬਹੁਤ ਵੱਡਾ, ਬਹੁਤ ਪਿਆਰ ਦਿੱਤਾ ਲੋਕਾਂ ਨੇ, ਸੋ ਇਹ ਫਿਲਮ ਉਸੇ ਕਸੌਟੀ 'ਤੇ ਜਾਣੀ ਚਾਹੀਦੀ ਹੈ ਜਿੱਥੇ ਪਹਿਲੀਆਂ ਦੋ ਗਈਆਂ ਨੇ।
ਦੇਵ ਬਾਈ, ਬਾਇਓਪਿਕ ਤਾਂ ਨਹੀਂ ਹੈ ਕਿਸੇ ਦੀ?
ਨਹੀਂ ਬਾਈ ਜੀ, ਇਹ ਬਾਇਓਪਿਕ ਨਹੀਂ ਹੈ ਜੀ, ਇਹ ਫਿਕਸ਼ਨਲ ਫਿਲਮ ਹੈ, ਬਟ ਇਹ ਵੀ ਕਿਸੇ ਬਾਇਓਪਿਕ ਤੋਂ ਘੱਟ ਨਹੀਂ ਕਹਿ ਸਕਦੇ ਕਿ ਇਹ ਸਮਾਜ ਦੇ ਮੁੱਦਿਆਂ ਦੀ ਹੀ ਗੱਲ ਕਰ ਰਹੀ ਹੈ ਔਰ ਮੈਸੇਜ ਵੀ ਦੇ ਰਹੀ ਹੈ, ਯੂਥ ਨੂੰ ਮੈਸੇਜ ਦੇ ਰਹੀ ਹੈ ਖਾਸ ਕਰਕੇ, ਪਰ ਇੰਟਰਟੇਨਿੰਗ ਫਿਲਮ ਹੈ। ਤੁਹਾਨੂੰ ਐਕਸ਼ਨ ਦੇਖ ਕੇ ਮਜ਼ਾ ਆਊਗਾ, ਤੁਸੀਂ ਬਹੁਤ ਜ਼ਿਆਦਾ ਹੱਸੋਗੇ, ਬੜੀ ਵਧੀਆ ਕਾਮੇਡੀ ਹੈ ਫਿਲਮ ਦੇ ਵਿੱਚ, ਰਿਸ਼ਤਿਆਂ ਦੀ ਗੱਲ ਕਰਦੀ ਹੈ, ਇਮੋਸ਼ਨਲੀ ਤੁਹਾਨੂੰ ਆਪਣੇ ਆਪ ਨਾਲ ਜੋੜਦੀ ਹੈ ਔਰ ਮੈਂ ਕਹਿ ਸਕਦਾ ਇੱਕ ਖੂਬਸੂਰਤ ਲਵ ਸਟੋਰੀ ਹੈ। ਮੈਨੂੰ ਲੋਕ ਕਹਿੰਦੇ ਸੀਗੇ ਯਾਰ ਤੂੰ ਇੱਦਾਂ ਦੀ ਫਿਲਮ ਨਹੀਂ ਕਰਦਾ ਜਿਹਦੇ ਵਿੱਚ ਤੇਰਾ ਲਵ ਐਂਗਲ ਹੋਵੇ ਜਾਂ ਕੋਈ ਲਵ ਸਟੋਰੀ ਨਹੀਂ ਕਰਦਾ, ਤਾਂ ਮੈਨੂੰ ਕਹਿ ਸਕਦਾ ਕਿ ਇੱਕ ਲਵ ਸਟੋਰੀ ਵੀ ਕਹਿ ਸਕਦੇ ਹੋ ਤੁਸੀਂ ਇਸ ਫਿਲਮ ਨੂੰ।
ਦੇਵ ਜੀ, ਪਹਿਲੀ ਫਿਲਮ ਮਿੰਟੂ ਗੁਰਸਰੀਆ, ਦੂਜੀ ਮੰਗਾ ਸਿੰਘ ਅੰਟਾਲ, ਨਸ਼ਿਆਂ ਨੂੰ ਲੈ ਕੇ ਵੱਡਾ ਮੈਸੇਜ ਸੀਗਾ ਇਸ ਫਿਲਮ 'ਚ, ਉਹ ਚੀਜ਼ ਦਰਸ਼ਕਾਂ ਨੂੰ ਡਿਲੀਵਰ ਕਰ ਰਹੇ ਹੋ?
ਦੇਖੋ ਬਾਈ ਜੀ, ਕਰ ਰਹੇ ਹਾਂ ਅਸੀਂ, ਪਰ ਇਹ ਟੋਟਲੀ ਇਦਾਂ ਨਹੀਂ ਹੈ ਕਿ ਨਸ਼ਿਆਂ ਦੇ ਉੱਤੇ ਹੀ ਫਿਲਮ ਹੈ। ਕਿਤੇ ਲੋਕ ਇਹ ਸੋਚ ਲੈਣ ਕਿ ਇਹਦੇ 'ਚ, ਇਸ ਫਿਲਮ ਦੇ ਵਿੱਚ ਵੀ ਨਸ਼ੈੜੀ ਦਿਖਣਗੇ, ਪਰ ਆਪਣਾ ਪ੍ਰੋਟੈਗਨਿਸਟ ਤੁਹਾਨੂੰ ਨਸ਼ਿਆਂ ਦੇ ਖਿਲਾਫ ਲੜਦਾ ਦਿਖਾਈ ਦਊਗਾ, ਨਸ਼ੈੜੀ ਨਹੀਂ ਹੈ। ਜਿਵੇਂ ਪਹਿਲੀਆਂ ਦੋ ਫਿਲਮਾਂ 'ਚ ਉਹਨਾਂ ਦੀ ਜ਼ਿੰਦਗੀ ਇਦਾਂ ਦੀ ਸੀ, ਮਿੰਟੂ ਦੀ ਉਸ ਦਲਦਲ ਚੋਂ ਨਿਕਲਿਆ ਸੀ, ਮੰਗਾ ਸਿੰਘ ਅੰਟਾਲ ਉਸ ਦਲਦਲ ਚੋਂ ਨਿਕਲਿਆ ਸੀ। ਇਹ ਜਿਹੜੀ ਫਿਲਮ ਹੈ, ਇਹ ਸਮਾਜ ਦੇ ਉੱਤੇ ਜਾਂ ਸਾਡੇ ਸਿਸਟਮ ਦੇ ਉੱਤੇ ਕਿਤੇ ਨਾ ਕਿਤੇ ਸਟਾਇਰ ਕਰਦੀ ਹੈ ਕਿ ਇਹ ਨਸ਼ਾ ਕਿਉਂ ਨਹੀਂ ਰੁਕ ਰਿਹਾ, ਐਡੀ ਕਿੰਨੀ ਕੁ ਵੱਡੀ ਚੀਜ਼ ਹੈ ਕਿ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਨਹੀਂ ਹੋ ਰਿਹਾ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੱਕ ਕਿਵੇਂ ਪਹੁੰਚ ਗਿਆ, ਕੌਣ ਲੋਕ ਨੇ ਉਹ, ਕਿਹਨਾਂ ਦੀ ਸ਼ਹਿ 'ਤੇ ਇਹ ਕੰਮ ਹੋ ਰਿਹਾ ਕਿ ਸਕੂਲਾਂ, ਯੂਨੀਵਰਸਿਟੀਆਂ, ਕਾਲਜਾਂ ਅੱਗੇ ਵੀ ਨਸ਼ੇ ਦੀਆਂ ਪੁੜੀਆਂ ਲੈ ਕੇ ਲੋਕ ਖੜ੍ਹਦੇ ਨੇ, ਸਟੂਡੈਂਟਸ ਨੂੰ ਟਾਰਗੇਟ ਕਰਦੇ ਨੇ। ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਸਿਸਟਮ, ਸਾਡੇ ਪਾਵਰਫੁਲ ਲੋਕ ਕਿਵੇਂ ਉਸ ਚੀਜ਼ ਨਾਲ ਤਾਰਾਂ ਜੁੜੀਆਂ ਹੋਈਆਂ ਨੇ, ਉਹ ਬਹੁਤ ਖੂਬਸੂਰਤ ਤਰੀਕੇ ਨਾਲ ਦਿਖਾਇਆ ਗਿਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।